ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ ਇੱਕ ਜੁਲਾਈ ਦੋ ਹਜ਼ਾਰ ਪੱਚੀ ਦੇ ਟਾਈਮ ਕਰੀਬ ਰਾਤ ਦੇ ਸਾਢੇ ਅੱਠ ਹੋਣ ਜਾ ਰਹੇ ਨੇ। ਗੱਲਬਾਤ ਲੇਟੈਸਟ ਅਪਡੇਟ ਬਾਰੇ, ਜੁਲਾਈ ਮਹੀਨੇ ਵਿੱਚ ਭਰਵੀਂ ਮੀਂਹਾਂ ਦੀ ਸੰਭਾਵਨਾ, ਉਹਦੇ ਬਾਰੇ ਗੱਲਬਾਤ ਕਰਾਂਗੇ। ਫਿਲਹਾਲ ਜੂਨ ਮਹੀਨੇ ਦੀ ਗੱਲ ਕੀਤੀ ਜਾਵੇ ਤਾਂ ਜੂਨ ਮਹੀਨਾ ਗੁਜ਼ਰ ਚੁੱਕਿਆ ਹੈਗਾ, ਜਿਹਦੇ ਵਿੱਚ ਚੁਰੰਜਾ ਐਮ ਮਿਲੀਮੀਟਰ ਜਿਹੜੇ ਆਮ ਤੌਰ ਤੇ ਮੀਂਹ ਰਿਕਾਰਡ ਹੁੰਦੇ ਨੇ, ਪਰ ਇਸ ਵਾਰ ਉਣਹੱਤਰ ਮਿਲੀਮੀਟਰ ਜਿਹੜੇ ਅਠਾਈ ਪਰਸੈਂਟ ਜ਼ਿਆਦਾ ਮੀਂਹ ਪੰਜਾਬ ਦੇ ਵਿੱਚ ਰਿਕਾਰਡ ਹੋਏ ਹੈਗੇ ਆ। ਜ਼ਿਆਦਾਤਰ ਜ਼ਿਲ੍ਹਿਆਂ ਵਿੱਚ ਵਰਖਾ ਵੰਡ ਹੈ ਜਿਹੜੀ ਬਹੁਤ ਵਧੀਆ ਰਹੀ ਹੈਗੀ ਆ, ਪਰ ਫਿਰ ਵੀ ਦੋ ਚਾਰ ਜ਼ਿਲ੍ਹਿਆਂ ਵਿੱਚ ਮੀਂਹਾਂ ਵਿੱਚ ਕਮੀ ਰਿਕਾਰਡ ਕੀਤੀ ਗਈ ਹੈ। ਖਾਸ ਕਰਕੇ ਕਪੂਰਥਲਾ, ਹੁਸ਼ਿਆਰਪੁਰ ਤੇ ਮੋਹਾਲੀ, ਸੰਗਰੂਰ ਦੇ ਇਲਾਕਿਆਂ ਵਿੱਚ ਮੀਂਹ ਆ ਜਿਹੜੇ ਆਮ ਨਾਲੋਂ ਘੱਟ ਰਹੇ ਨੇ। ਇਹ ਐਵਰੇਜ ਮੀਂਹਾਂ ਦੀ ਗੱਲ ਹੋ ਰਹੀ ਆ, ਕਿਸੇ ਇੱਕ ਦਿਨ ਦੇ ਮੀਂਹ ਦੀ ਗੱਲ ਨਹੀਂ ਹੋ ਰਹੀ। ਇਹਦੇ ਵਿੱਚ ਇੱਕ ਜੂਨ ਤੋਂ ਲੈ ਕੇ ਤੀਹ ਜੂਨ ਦੇ ਵਿਚਕਾਰ ਜਿੰਨੇ ਐਵਰੇਜ ਮੀਂਹ ਪਏ ਨੇ ਉਹਦੀ ਗੱਲ ਹੋ ਰਹੀ ਆ। ਜ਼ਿਆਦਾਤਰ ਖੇਤਰਾਂ ਵਿੱਚ ਮੀਂਹ ਜਿਹੜੇ ਆਮ ਨਾਲੋਂ ਵਧੀਆ ਰਹੇ ਨੇ ਜਾਂ ਸਧਾਰਨ ਰਹੇ ਨੇ, ਪਰ ਸੰਗਰੂਰ, ਮੋਹਾਲੀ ਤੇ ਕਪੂਰਥਲਾ, ਹੁਸ਼ਿਆਰਪੁਰ ਵਿੱਚ ਮੀਂਹ ਜਿਹੜੇ ਹੁਸ਼ਿਆਰਪੁਰ ਵਿੱਚ ਮੀਂਹ ਜਿਹੜੇ ਆਮ ਨਾਲੋਂ ਘੱਟ ਰਿਕਾਰਡ ਹੋਏ ਹੈਗੇ ਆ। ਜਿਹੜੀ ਇਹ ਕਮੀ ਪੇਸ਼ੀ ਹੈਗੀ, ਇਹ ਜੁਲਾਈ ਮਹੀਨੇ ਕਮੀ ਆ ਜਿਹੜੀ ਪੂਰੀ ਹੋਣ ਦੀ ਸੰਭਾਵਨਾ ਹੈਗੀ ਆ। ਜੁਲਾਈ ਮਹੀਨੇ ਆਮ ਨਾਲੋਂ ਜ਼ਿਆਦਾ ਮੀਂਹਾਂ ਦੀ ਸੰਭਾਵਨਾ ਜਿਹੜੀ ਦਿਖਾਈ ਦੇ ਰਹੀ ਆ। ਆਮ ਤੌਰ ਤੇ ਜੂਨ ਤੋਂ ਸਤੰਬਰ ਮਹੀਨੇ ਦੌਰਾਨ ਸਭ ਤੋਂ ਵਧੇਰੇ ਮੀਂਹਾਂ ਦੀ ਐਵਰੇਜ ਆ ਜਿਹੜੀ, ਜਾਂ ਸਾਲ ਦੇ ਸਭ ਤੋਂ ਵਧੇਰੇ ਮੀਂਹਾਂ ਦੀ ਐਵਰੇਜ ਆ, ਉਹ ਜੁਲਾਈ ਮਹੀਨੇ ਵਿੱਚ ਹੀ ਆਉਂਦੀ ਹੈਗੀ। ਤੇ ਇਸ ਵਾਰ ਉਮੀਦ ਵੀ ਇਹ ਜਾਪ ਰਹੀ ਹੈ ਜੁਲਾਈ ਮਹੀਨੇ ਚੰਗੇ ਮੀਂਹਾਂ ਦੀ ਸੰਭਾਵਨਾ ਬਹੁਤੇ ਜ਼ਿਲ੍ਹਿਆਂ ਵਿੱਚ ਦਿਖਾਈ ਦੇ ਰਹੀ ਆ। ਮਤਲਬ ਕਿ ਜਿੱਥੇ ਜੂਨ ਮਹੀਨੇ ਕਮੀ ਪੇਸ਼ੀ ਰਹੀ ਆ, ਉਹ ਕਮੀ ਪੇਸ਼ੀ ਜਿਹੜੀ ਜੁਲਾਈ ਮਹੀਨੇ ਪੂਰੀ ਹੋਣ ਦੀ ਸੰਭਾਵਨਾ ਜਿਹੜੀ ਦਿਖਾਈ ਦੇ ਰਹੀ ਹੈਗੀ ਹੈਗੀ। ਜੇ ਮੌਸਮ ਦੀ ਅਪਡੇਟ ਦੀ ਗੱਲ ਕਰੀਏ ਤਾਂ ਮਾਨਸੂਨ ਟਰੱਫ ਆ ਜਿਹੜੀ ਹੁਣ ਪੰਜਾਬ ਤੋਂ ਜਿਹੜੀ ਉੱਤਰ ਵੱਲ ਬਣੀ ਹੋਈ ਸੀ, ਜਿਹੜੇ ਪੰਜਾਬ ਤੋਂ ਹੁਣ ਰਾਜਸਥਾਨ ਵੱਲ ਨੂੰ ਖਿਸਕ ਰਹੀ ਹੈ, ਰਾਜਸਥਾਨ ਤੋਂ ਇਹ ਅੱਗੇ ਗੁਜਰਾਤ ਵੱਲ ਨੂੰ ਖਿਸਕੂਗੀ, ਜਿਹਦੇ ਕਾਰਨ ਪੰਜਾਬ ਵਿੱਚ, ਹਰਿਆਣਾ ਵਿੱਚ ਤੇ ਉੱਤਰੀ ਰਾਜਸਥਾਨ ਵਿੱਚ ਮੀਂਹਾਂ ਵਿੱਚ ਕਮੀ ਦੇਖਣ ਨੂੰ ਮਿਲੂਗੀ। ਹਾਲਾਂਕਿ ਇਹ ਨਹੀਂ ਹੈਗਾ ਅਗਲੇ ਚਾਰ ਪੰਜ ਦਿਨ ਮੀਂਹਾਂ ਵਿੱਚ ਕਮੀ ਦੇਖਣ ਨੂੰ ਮਿਲ ਸਕਦੀ ਹੈਗੀ, ਪਰ ਇਹ ਨਹੀਂ ਹੈਗਾ ਬਿਲਕੁਲ ਵੀ ਮੀਂਹ ਨਹੀਂ ਪੈਣਗੇ। ਟੁੱਟਵੀਆਂ ਕਾਰਵਾਈਆਂ ਤੀਹ ਚਾਲੀ ਪਰਸੈਂਟ ਖੇਤਰਾਂ ਵਿੱਚ ਦਿਨ ਦੀ ਹੁਮਸ ਤੇ ਵੱਟ ਵਧੀ ਹੋਈ ਨਮੀ ਕਾਰਨ ਗਰਜ ਚਮਕ ਵਾਲੇ ਬੱਦਲਾਂ ਦਾ ਨਿਰਮਾਣ ਹੁੰਦਾ ਰਹਿਣਾ, ਜੋ ਕਿ ਕਿਤੇ ਕਿਤੇ ਦਰਮਿਆਨੀ ਮੀਂਹ ਦੀ ਝੱਟ ਵੀ ਲਾ ਸਕਦੇ, ਕਿਤੇ ਕਿਤੇ ਤਕੜੇ ਮੀਂਹ ਦੀ ਝੱਟ ਵੀ ਲਾ ਸਕਦੇ। ਹਾਲਾਂਕਿ ਵੱਡੇ ਪੱਧਰ ਤੇ ਉਹ ਜ਼ਿਆਦਾ ਏਰੀਆ ਨੂੰ ਕਵਰ ਨਹੀਂ ਕਰਨਗੇ, ਜਿਹਦਾ ਕਰਕੇ ਜ਼ਿਆਦਾਤਰ ਖੇਤਰਾਂ 'ਚ ਮੌਸਮ ਖੁਸ਼ਕ ਤੇ ਆਮ ਵਰਗਾ ਰਹਿ ਸਕਦਾ, ਪਰ ਥੋੜੇ ਬਹੁਤ ਖੇਤਰਾਂ 'ਚ ਟੁੱਟਵੀਂ ਮੀਂਹ ਦੀਆਂ ਕਾਰਵਾਈਆਂ, ਟੁੱਟਵੇਂ ਖੇਤਰਾਂ 'ਚ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਦੇਖਣ ਨੂੰ ਮਿਲਦੀਆਂ ਰਹਿ ਸਕਦੀਆਂ ਨੇ। ਕੱਲ ਤੜਕਸਾਰ ਵੀ ਹੋ ਸਕਦਾ ਪੰਜਾਬ ਦੇ ਦੱਖਣ ਪੱਛਮੀ ਇਲਾਕਿਆਂ 'ਚ ਥੋੜੇ ਬਹੁਤ ਖੇਤਰਾਂ 'ਚ ਮੀਂਹ ਦੀ ਝੱਟ ਲੱਗ ਜਾਵੇ, ਜਾਂ ਕੱਲ ਦੁਪਹਿਰ ਬਾਅਦ ਜਾਂ ਅਗਲੇ ਤਿੰਨ ਚਾਰ ਦਿਨ ਇਸੇ ਤਰ੍ਹਾਂ ਦੁਪਹਿਰ ਬਾਅਦ ਗਰਜ ਚਮਕ ਵਾਲੇ ਬੱਦਲ ਥੋੜੇ ਬਹੁਤ ਏਰੀਆ ਵਿੱਚ ਮੀਂਹ ਦੀ ਕਾਰਵਾਈ ਨੂੰ ਸੱਦਾ ਦਿੰਦੇ ਰਹਿਣਗੇ। ਪਰ ਪੰਜ ਜੁਲਾਈ ਜਾਂ ਛੇ ਜੁਲਾਈ ਤੋਂ ਬਾਅਦ, ਪੰਜ ਜੁਲਾਈ ਤੋਂ ਖਾਸ ਕਰਕੇ ਪੰਜ ਜੁਲਾਈ ਜਾਂ ਪੰਜ ਜੁਲਾਈ ਤੋਂ ਬਾਅਦ ਵੱਡੇ ਪੱਧਰ ਤੇ ਮੀਂਹਾਂ ਦੀ ਫੇਰ ਤੋਂ ਵਾਪਸੀ ਹੋ ਸਕਦੀ ਹੈ ਤੇ ਜੁਲਾਈ ਵਿੱਚ ਆਮ ਨਾਲੋਂ ਜ਼ਿਆਦਾ ਮੀਂਹਾਂ ਦੀ ਸੰਭਾਵਨਾ ਸਮੁੱਚੇ ਪੰਜਾਬ ਸਮੇਤ ਸਮੁੱਚੇ ਉੱਤਰ ਭਾਰਤ ਵਿੱਚ ਦਿਖਾਈ ਦੇ ਰਹੀ ਹੈ, ਜੋ ਕਿ ਕਿਸਾਨੀ ਖੇਤੀ ਸੈਕਟਰ ਤੋਂ ਵੇਖਿਆ ਜਾਵੇ ਤਾਂ ਬਹੁਤ ਚੰਗੀ ਗੱਲ ਹੈਗੀ।